Airport ਦੀਆਂ ਵੇਖ ਰਹੇ ਹੋ, ਜਿੱਥੇ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਆਈਫੋਨਾਂ ਦੀ ਤਸਕਰੀ ਕੀਤੀ ਜਾ ਰਹੀ ਸੀ। ਤਾਂ ਇਹ ਚਾਰੇ ਲੋਕ Dubai ਤੋਂ ਆਏ ਸਨ, ਆਪਣੇ ਦੇ ਨਾਲ 16 ਪ੍ਰੋ ਮੈਕਸ ਜਿਹੜਾ ਨਾਲ ਲੈ ਕੇ ਆਏ ਸਨ ਤੇ ਇਹਨਾਂ ਦੀ ਗਿਣਤੀ 12 ਦੱਸੀ ਜਾ ਰਹੀ ਆ। ਤਾਂ ਲੱਖਾਂ ਦੇ ਆਈਫੋਨ ਉਹਨਾਂ ਦੇ ਵੱਲੋਂ ਲਿਆਂਦੇ ਗਏ ਸਨ, ਪਰ ਆਖਿਰਕਾਰ ਦਿੱਲੀ Airport ਤੇ ਉਹਨਾਂ ਨੂੰ ਫੜ ਲਿਆ ਜਾਂਦਾ। ਤਾਂ ਕੁਝ ਦਿਨ ਪਹਿਲਾਂ ਵੀ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ, ਜਦੋਂ ਕਰੀਬ 20 ਤੋਂ ਵੱਧ ਆਈਫੋਨ ਫੜੇ ਜਾਂਦੇ ਨੇ। ਤਾਂ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਦਿੱਲੀ Airport ਤੋਂ, ਜਿੱਥੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਸਟਮ ਵਿਭਾਗ ਦੇ ਵੱਲੋਂ, ਕਿਉਂਕਿ ਉਹਨਾਂ ਦੇ ਵੱਲੋਂ ਆਈਫੋਨਸ ਦੀ ਤਸਕਰੀ ਕੀਤੀ ਜਾ ਰਹੀ ਸੀ। ਕਿਉਂਕਿ Dubai ਦੀ ਗੱਲ ਕੀਤੀ ਜਾਵੇ ਤਾਂ ਉੱਥੇ iPhone 16 Pro Max ਜਿਹੜਾ ਉਹ ਸਸਤਾ ਹੈਗਾ ਤੇ ਇੰਡੀਆ ਦੇ ਵਿੱਚ ਲਿਆ ਕੇ ਉਸ ਨੂੰ ਸਸਤੇ ਭਾਵਾਂ ਤੇ ਵੇਚਿਆ ਜਾ ਰਿਹਾ ਸੀਗਾ ਆਪਣਾ ਮੁਨਾਫਾ ਕੱਢ ਕੇ। ਪਰ ਕਸਟਮ ਵਿਭਾਗ ਨੂੰ ਸਫਲਤਾ ਹਾਸਲ ਹੋਈ ਆ। ਦਰਅਸਲ ਚਾਰ ਲੋਕ ਗ੍ਰਿਫਤਾਰ ਕੀਤੇ ਗਏ ਨੇ ਤੇ ਚਾਰਾਂ ਦੇ ਕੋਲ ਆਈਫੋਨ ਸਨ ਤੇ ਉਹਨਾਂ ਦੀ ਗਿਣਤੀ 12 ਦੱਸੀ ਜਾ ਰਹੀ ਹੈ। ਜੋ ਜਾਣਕਾਰੀ ਮਿਲ ਰਹੀ ਹੈ ਕਿ 12 ਆਈਫੋਨ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਆਈਫੋਨ ਜੋ 16 Pro Max ਹੈਗੀ ਹੈ, ਉਸ ਦੀ ਕੀਮਤ 1 ਲੱਖ ਤੋਂ ਜਿਹੜੀ ਵਧੇਰੇ ਹੈਗੀ ਆ ਤੇ ਕਰੀਬ 15 ਤੋਂ 18 ਲੱਖ ਦੇ ਇਹ ਆਈਫੋਨ ਸਨ ਜਿਹੜੇ ਜ਼ਬਤ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਤਸਕਰ ਸਨ, ਜਿਨ੍ਹਾਂ ਦੇ ਵੱਲੋਂ ਆਈਫੋਨਸ ਦੀ ਤਸਕਰੀ ਕੀਤੀ ਜਾ ਰਹੀ ਸੀ, Dubai ਤੋਂ ਲਿਆ ਕੇ ਇਹਨਾਂ ਦੇ ਵੱਲੋਂ ਭਾਰਤ ਦੇ ਵਿੱਚ ਆਈਫੋਨ ਇਹ ਵੇਚੇ ਜਾਣੇ ਸਨ, ਤਾਂ ਉਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ। ਤਸਵੀਰਾਂ ਤੁਹਾਨੂੰ ਇਹ ਦਿੱਲੀ Airport ਦੀਆਂ ਵਿਖਾ ਰਿਹਾ, ਜਿੱਥੇ ਕਸਟਮ ਵਿਭਾਗ ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਵੇਂ ਆਈਫੋਨ ਜਿਹੜੇ ਉਹ ਲਿਆਂਦੇ ਜਾ ਰਹੇ ਸਨ ਤੇ ਅੱਗੇ ਇਸ ਨੂੰ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੇਚਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਤਸਕਰ ਸਨ ਉਹਨਾਂ ਨੂੰ ਦਬੋਚ ਲਿਆ ਜਾਂਦਾ।